ਸਮਾਂ 2 ਮਿੰਟ। ਬਹੁਤ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਬਹੁਤ ਹੀ ਸਤਿਕਾਰਯੋਗ ਦੋਸਤੋ ਤੇ ਭੈਣੋ, ਬਹੁਤ ਵੱਡੀਆਂ ਸ਼ਖਸੀਅਤਾਂ ਇੱਧਰ ਵੀ ਬੈਠੀਆਂ ਨੇ ਤੇ ਇੱਧਰ ਵੀ ਬੈਠੀਆਂ ਨੇ। ਮੈਂ ਮਹਿਸੂਸ ਕਰਦਾ ਕਿ ਜੇ ਕਿਤਾਬ ਕਲਮਦਾਰ ਨੇ ਲਿਖੀ ਤੇ ਸਾਨੂੰ ਇਕੱਠੇ ਕੀਤਾ ਤਾਂ ਸਾਨੂੰ ਬਹੁਤ ਸਾਰਾ ਗਿਆਨ ਮਿਲਣ ਦਾ ਸਾਨੂੰ ਇੱਥੇ ਮਿਲਿਆ। ਜਿਹੜੇ ਵਿਦਵਾਨਾਂ ਨੇ ਖੁੱਲ੍ਹ ਕੇ ਇਹਦੇ ਤੇ ਚਰਚਾ ਕੀਤੀ ਹੈਗੀ, ਮੈਂ ਸਮਝਦਾ ਵੀ ਅਸੀਂ ਜੇ ਇਹਨਾਂ ਤੋਂ ਇਹ ਵਿਚਾਰ ਸੁਣ ਨਹੀਂ ਸਕਦੇ ਸੀਗੇ ਜੋ ਉਹਨਾਂ ਨੇ ਪੇਪਰ ਰੂਪ ਦੇ ਵਿੱਚ ਦਿੱਤੇ ਹੈਗੇ। ਜਿੱਥੋਂ ਤੱਕ ਅਮਰ ਗਰਗ ਦੀ ਗੱਲ ਆ ਗਈ, ਅਮਰ ਗਰਗ ਦੇ ਘਰੋਂ ਬਹੁਤ ਲੰਮੇ ਸਮੇਂ ਤੋਂ ਸਾਡੇ ਸੰਬੰਧ ਨੇਗੇ। ਇਹ ਲਿਖਦੀ ਸੀਗੀ, ਇਹ ਇਹਨੂੰ ਰੋਕ ਕੇ ਰੱਖਦਾ ਸੀਗਾ ਪ੍ਰਿੰਸੀਪਲ ਸਾਹਿਬਾਨ ਨੂੰ। ਮੈਂ ਇਹਨੂੰ ਰੋਕਦਾ, ਮੈਂ ਇਹਨੂੰ ਕਹਿੰਦਾ ਰਹਿੰਦਾ ਸੀ ਵੀ ਇਹਨੂੰ ਲਿਖਣ ਦੇ, ਜੇ ਉਹ ਇਸ ਪਰਿਵਾਰ ਦੇ ਵਿੱਚੋਂ ਆਈ ਆ ਲਿਖਣ ਵਾਲੇ ਚੋਂ, ਵੀ ਤੂੰ ਲਿਖਣਾ ਸ਼ੁਰੂ ਕਰ। ਮੈਂ ਦੇਖਿਆ ਵੀ ਇਹ ਗੱਲ ਤਾਂ ਚੱਲੂਗੀ ਅੱਗੇ, ਜੇ ਅਮਰ ਗਰਗ ਲਿਖਣਾ ਸ਼ੁਰੂ ਕਰੂਗਾ ਤਾਂ ਉਹਨਾਂ ਵਾਸਤੇ ਖੁੱਲ੍ਹ ਦੇਊਗਾ। ਤੇ ਉਹੀ ਗੱਲ ਹੋਈ, ਅਸੀਂ ਇਹਨਾਂ ਨੂੰ ਮਤਲਬ ਲਾ ਲਾ ਕੇ ਖੋਦਾਂ ਲਿਖਣ ਲਾਇਆ। ਜਦੋਂ ਇਹ ਪੇਪਰ ਲਿਖਦਾ ਕੋਈ ਵੀ, ਇਹਦੀ ਇੱਕ ਬਹੁਤ ਵਧੀਆ ਖਾਸੀਅਤ ਮੈਂ ਸਮਝਦਾ, ਉਹ ਜਿਹੜੇ ਵੀ ਸਾਡੇ ਦੋਸਤ ਮਿੱਤਰ ਸੀਗੇ ਉਹਨਾਂ 'ਚ ਇਹ ਵੰਡ ਕੇ ਆਉਂਦਾ ਸੀਗਾ। ਜੇ ਮੈਨੂੰ ਪੇਪਰ ਚੰਗਾ ਲੱਗਦਾ ਮੈਂ ਇਹਨੂੰ ਫੋਨ ਕਰ ਲੈਂਦਾ, ਜੇ ਨਾ ਚੰਗਾ ਲੱਗਦਾ ਮੈਂ ਚੁੱਪ ਕਰ ਜਾਂਦਾ। ਇਹਦਾ ਫੋਨ ਆਉਂਦਾ ਵੀ ਹਰਚੰਦਪੁਰੀ ਪੇਪਰ ਨਹੀਂ ਪੜ੍ਹਿਆ? ਮੈਂ ਕਹਿੰਦਾ ਵੀ ਹਾਂ ਮੈਂ ਪੇਪਰ ਪੜ੍ਹਿਆ ਸੀਗਾ ਤੇਰਾ, ਵੀ ਗਰਗ ਸਾਹਿਬ ਤੁਸੀਂ ਹੌਲੀ ਹੌਲੀ ਜਿਉਂ-ਜਿਉਂ ਲਿਖਦੇ ਜਾਓਗੇ, ਜਿਉਂ-ਜਿਉਂ ਆਪਣੇ ਆਪ ਦੇ ਵਿੱਚ ਸੁਧਾਰ ਕਰਦੇ ਜਾਓਗੇ। ਮੈਂ ਕਿਤਾਬ ਪੜ੍ਹੀ ਹੈ ਇਹਨਾਂ ਦੀ, ਬਹੁਤ ਕੁਝ ਇਹਨਾਂ ਨੇ ਅਜਿਹਾ ਦਿੱਤਾ ਮੈਂ ਸਮਝਦਾ ਇਸ ਕਿਤਾਬ ਦੇ ਵਿੱਚ ਜਿਹੜਾ ਦੇਣਾ ਚਾਹੀਦਾ ਸੀਗਾ, ਜਿਹਦੇ ਨਾਲ ਸਾਨੂੰ ਬਹੁਤ ਵੱਡਾ ਗਿਆਨ ਮਿਲਿਆ ਗਾ। ਤੇ ਜਿੱਥੋਂ ਤੱਕ ਤਕਨੀਕੀ ਗਲਤੀਆਂ ਨੇਗੀਆਂ ਤੇ ਉਹ ਜਿਹੜੀਆਂ ਹੈਗੀਆਂ ਨੇਗੀਆਂ, ਚਾਹੇ ਗੁਰਬਾਣੀ ਦੀਆਂ ਨੇ ਚਾਹੇ ਸ਼ਬਦਾਂ ਦੀਆਂ ਨੇਗੀਆਂ, ਮੈਂ ਸਮਝਦਾ ਵੀ ਜਿਸ ਤਰ੍ਹਾਂ ਦੀ ਬਹਿਸ ਹੋਈ ਹੈ, ਚਰਚਾ ਹੋਈ ਹੈ, ਉਹਦੇ 'ਚ ਸਵਾਲ ਉੱਠੇ ਨੇ, ਜਵਾਬ ਆਏ ਨੇਗੇ, ਤਾਂ ਸਾਨੂੰ ਇਸ ਗੱਲ ਦਾ ਖਿਆਲ ਰੱਖਣ ਦੀ ਜ਼ਰੂਰਤ ਹੈਗੀ ਆ ਵੀ ਜਦੋਂ ਆਪਾਂ ਗੁਰਬਾਣੀ ਦੀ ਕੋਈ ਵੀ ਤੁਕ ਲੈਂਦੇ ਆਂਗੇ ਤਾਂ ਉਹਦੇ ਸਹੀ ਸ਼ਬਦ ਜਿਹੜੇ ਹੈਗੇ ਨੇਗੇ ਉਹੀ ਲਾਏ ਜਾਣ। ਇਸ ਗੱਲ ਦਾ ਬਹੁਤ ਖਿਆਲ ਰੱਖਣ ਦੀ ਸਾਨੂੰ ਜ਼ਰੂਰਤ ਆ ਗਈ। ਚਾਹੇ ਕਿਸੇ ਵੀ ਧਾਰਮਿਕ ਪੁਸਤਕ ਦੇ ਵਿੱਚੋਂ ਅਸੀਂ ਸ਼ਬਦ ਲੈਂਦੇ ਹਾਂ, ਚਾਹੇ ਗੀਤਾ ਚੋਂ ਲੈਂਦੇ ਹਾਂ, ਚਾਹੇ ਰਮਾਇਣ ਚੋਂ ਲੈਂਦੇ ਆਂਗੇ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਲੈਂਦੇ ਆਂਗੇ, ਜਾਂ ਜਿਹੜੀ ਆਪਾਂ ਕੁਰਾਨ ਦੇ ਵਿੱਚੋਂ ਲੈਂਦੇ ਹਾਂ ਸ਼ਬਦ, ਤਾਂ ਉਹਨਾਂ ਨੂੰ ਤੋੜਾ ਮਰੋੜੋ ਨਾ, ਉਹਨਾਂ ਦੇ ਸ਼ਬਦਾਂ ਦੇ ਅਰਥ ਨਾ ਵਿਗੜ ਜਾਣ ਕਿਤੇ, ਕਿਉਂਕਿ ਇਹ ਫਿਰ ਧਾਰਮਿਕ ਮਸਲੇ ਬਣ ਜਾਂਦੇ ਆ ਜੀ। ਮੈਂ ਤਾਂ ਕੋਸ਼ਿਸ਼ ਕਰਦਾ ਹੁੰਦਾ ਵੀ ਇਹ ਸ਼ਬਦ ਨਾ ਹੀ ਲਏ ਜਾਣ, ਕਿਉਂਕਿ ਨਾ ਇਹ ਪੰਗਿਆਂ 'ਚ ਪਈਏ। ਦੂਜੀ ਗੱਲ ਜਿਹੜੀ ਮੈਂ ਸਮਝਦਾ ਵੀ ਜਿਹੜੀ ਇਹ ਵਿਗਿਆਨਕ ਤੌਰ ਦੇ ਉੱਤੇ ਇਹਨੇ ਕੈਮਿਸਟਰੀ ਦੀ MSc ਕੀਤੀ ਹੋਈ ਹੈਗੀ, ਕੈਮਿਸਟਰੀ ਦੀ MSc ਕਰਕੇ ਹਾਲਾਂਕਿ ਇਹ ਬਹੁਤ ਜ਼ਿਆਦਾ ਚੁੰਗਲ ਦੇ ਵਿੱਚ ਵੀ ਫਸ ਜਾਂਦਾ ਕਦੇ ਕਦੇ, ਜਿਹੜੀਆਂ ਸਾਡੀਆਂ ਫਿਰਕੂ ਤਾਕਤਾਂ ਨੇਗੀਆਂ ਸਾਡੇ ਦੇਸ਼ ਦੇ ਉੱਤੇ ਫਿਰਕਾ ਪ੍ਰਸਤੀ ਫੈਲਾਉਂਦੀਆਂ ਨੇਗੀਆਂ, ਪਰ ਇਹਦੀ ਜਿਹੜੀ ਵਿਗਿਆਨ ਹੈ ਇਹਦੇ ਅੰਦਰ, ਉਹ ਇਹਨੂੰ ਉੱਥੇ ਟਿਕਣ ਨਹੀਂ ਦਿੰਦੀ ਹੈਗੀ, ਕਿਉਂਕਿ ਇਹਦੇ ਅੰਦਰ ਇੱਕ ਵਿਚਾਰ ਆਗਾ ਵੀ ਜੋ ਇਹ ਪਸਾਰਾ ਜਿਹੜਾ ਹੈਗਾ, ਇਹ ਵਿਗਿਆਨਕ ਆ ਸਾਰਾ। ਇਹ ਵਿਗਿਆਨ ਦਾ ਪਸਾਰਾ, ਇਸ ਕਰਕੇ ਵਿਗਿਆਨਕ ਵਿਕਾਸ ਹੋ ਰਿਹਾ ਇੱਥੇ। ਜਦੋਂ ਵੀ ਆਪਣੀਆਂ ਕਿਰਤਾਂ ਦੇ ਉੱਤੇ ਆਉਂਦਾ ਇਹ, ਤਾਂ ਵਿਗਿਆਨਕ ਵਿਕਾਸ ਦੀ ਗੱਲ ਕਰਦਾ ਗਾ। ਜਿਹੜੀ ਅਧਿਆਤਮ ਦੀ ਗੱਲ ਹੁੰਦੀ ਹੈਗੀ, ਇਹ ਉਸ ਵਿਕਾਸ ਤੋਂ ਨਿਕਲੀ ਹੋਈ ਜਿਹੜੀ ਅਗਲੀ ਸਾਡੀ ਸਟੇਜ ਹੁੰਦੀ ਆ ਮਨੁੱਖ ਦੀ, ਉਹ ਉਸ ਦੀਆਂ ਗੱਲਾਂ ਹੁੰਦੀਆਂ ਨੇਗੀਆਂ। ਇਹ ਕੈਮਿਸਟਰੀ ਦੀ ਗੱਲ ਕਰਦਾ ਕਰਦਾ ਵਿਗਿਆਨ ਦੀ ਗੱਲ ਕਰਦਾ। ਬਹੁਤ ਸਾਰੇ ਲੇਖ ਨੇ ਇਹਨਾਂ ਦੇ, ਜਿਹਦੇ ਤੋਂ ਸਾਨੂੰ ਬਹੁਤ ਸਾਰਾ ਗਿਆਨ ਵੀ ਮਿਲਿਆ ਗਾ। ਤੇ ਇਹਨਾਂ ਨੇ ਸਾਡੀਆਂ ਪੁਰਾਤਨ ਉਹਨਾਂ ਪਰਤਾਂ ਨੂੰ ਫਰੋਲਿਆ ਗਾ, ਜਿਹੜੀਆਂ ਪਰਤਾਂ ਜਿਹੜੀਆਂ ਮੈਂ ਸਮਝਦਾ ਗਾ ਆਮ ਤੌਰ ਦੇ ਉੱਤੇ ਸਾਡੇ ਲੇਖਕ ਨਹੀਂ ਫਰੋਲਦੇ ਹੈਗੇ। ਇੱਕ ਗੱਲ ਮੈਂ ਕਹਿੰਦਾ ਹੋਇਆ ਇਹਨੂੰ ਵੀ ਤਿੰਨ ਮਾਵਾਂ ਦੇ ਪਸਾਰੇ ਦੇ ਵਿੱਚ ਜੇ ਪਸਾਰੇ ਦੀ ਕੁੱਲ ਗੱਲ ਕਰੀਏ ਤਾਂ ਧਰਤੀ ਮਾਂ ਹੁੰਦੀ ਹੈ ਜੀ, ਜਨਨੀ ਮਾਂ ਹੁੰਦੀ ਆ, ਤੀਜੀ ਮਾਂ ਸਾਡੀ ਬੋਲੀ ਹੁੰਦੀ ਹੈਗੀ, ਜਿਹਦੇ ਨਾਲ ਸਾਰਾ ਸਮੁੱਚਾ ਪਸਾਰਾ ਫੈਲਦਾ ਗਾ। ਮੈਂ ਇਹਨੂੰ ਇਹ ਗੱਲ ਕਹੀ ਸੀਗੀ ਕਿ ਉਹ ਪਸਾਰਾ ਜਿਹੜਾ ਗਊ ਮਾਤਾ ਜਿਹੜੀ ਹੈਗੀ ਹੈਗੀ ਸਾਡੀ, ਜਿਸ ਤਰ੍ਹਾਂ ਕਿਹਾ ਗਿਆ, ਸਾਡੇ ਸਹਾਇਕ ਨੇਗੇ, ਸਾਡੇ ਇੱਥੇ ਜੀਵ ਜੰਤੂ ਜਿੰਨੇ ਹੈਗੇ ਮਨੁੱਖ ਦੇ ਸਹਾਇਕ ਨੇ, ਉਹ ਸਹਾਇਕ ਨੇ, ਚਾਹੇ ਉਹ ਗਊ ਆ, ਚਾਹੇ ਘੋੜਾ, ਜਿਨ੍ਹਾਂ ਤੋਂ ਵੀ ਅਸੀਂ ਕੰਮ ਲੈਤਾ ਗਾ। ਪਰ ਜਦੋਂ ਪਸਾਰੇ ਦੀ ਗੱਲ ਕਰਦੇ ਹਾਂ ਅਸੀਂ, ਜਦੋਂ ਅਸੀਂ ਇਸ ਧਰਤੀ ਦੇ ਪਸਾਰੇ ਦੀ ਗੱਲ ਕਰਦੇ ਹਾਂ, ਤਾਂ ਤੀਜੀ ਸਾਡੀ ਜਿਹੜੀ ਮਤਲਬ ਮਾਂ ਬਣਦੀ ਆ, ਸਾਡੀ ਮਾਂ ਬੋਲੀ ਹੈਗੀ, ਜਿਹਦੇ ਨਾਲ ਇੱਕ ਦੂਜੇ ਨਾਲ ਰਲਦੇ ਹਾਂ, ਗੱਲਾਂ ਕਰਦੇ ਹਾਂ, ਸਾਡਾ ਵਿਕਾਸ ਹੁੰਦਾ, ਸਾਡਾ ਸੱਭਿਆਚਾਰ ਹੁੰਦਾ ਤੇ ਅਸੀਂ ਲਿਖਦੇ ਆਂਗੇ, ਗਾਹਾਂ ਬੋਲੀਆਂ ਪ੍ਰਗਟ ਹੁੰਦੀਆਂ ਨੇਗੀਆਂ। ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀਗੀ, ਪਰ ਇਹ ਆਪਣੀ ਗੱਲ ਦੇ ਉੱਤੇ ਬਜ਼ਿੱਦ ਨੇਗੇ। ਤੇ ਮੈਂ ਤੁਹਾਡਾ ਸਾਰਿਆਂ ਦਾ, ਕਿਉਂਕਿ ਇਹ ਉਹ ਮਿੱਤਰ ਆ ਸਾਡਾ ਜਿਹੜਾ ਲਗਾਤਾਰ ਚੱਲੇ ਹੋਏ ਹਾਂ ਅਸੀਂ ਇਕੱਠੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅੱਗੇ ਚੱਲਣਾ ਗਾ। ਸਾਡੀ ਸਾਹਿਤ ਸਭਾ ਧੂਰੀ ਦਾ ਮੈਂਬਰ ਵੀ ਹੈਗਾ, ਬਾਹਰ ਬਾਕੀ ਇੱਧਰ ਉੱਧਰ ਵੀ ਗੇੜੇ ਕੱਢ ਆਉਂਦਾ ਇਹ। ਪਰ ਮੈਂ ਸਮਝਦਾ ਵੀ ਇਹ ਇੱਕ ਗੱਲ ਜਿਹੜੀ ਵੱਡੀ ਗੱਲ ਮੈਂ ਕਰਦਾ, ਇਹ ਦੋ ਜਣੇ ਬੈਠੇ ਹੈਗੇ, ਜੇ ਮੈਂ ਜੋਤ ਜਗਾਈ ਅਮਰ ਗਰਗ ਦੇ ਵਿੱਚ, ਤਾਂ ਸਾਡੀ ਆਹ ਭੈਣ ਨਿਰਮਲਾ ਬੈਠੀ ਹੈਗੀ, ਇਹਦੇ 'ਚ ਜੋਤ ਉਹਨੇ ਜਗਾਈ। ਉਸ ਨੂੰ ਲਿਖਣ, ਹਾਲਾਂਕਿ ਉਹ ਪਰਿਵਾਰ ਦੇ ਵਿੱਚੋਂ ਆਂਗੇ, ਇੱਕੋ ਪਰਿਵਾਰ ਦੇ ਵਿੱਚੋਂ ਨੇਗੇ, ਇਹ ਇੱਕੋ ਜਿਹੜੀ ਇਹਨਾਂ ਦੀ ਮਤਲਬ ਧਰਮ ਪਤਨੀ ਨੇਗੇ, ਤਾਂ ਇੱਕੋ ਪਰਿਵਾਰ ਦੇ ਵਿੱਚ ਨੇਗੇ, ਪਰ ਉਹ ਇਹਨਾਂ ਦੇ ਉੱਤੇ ਉਹ ਨਹੀਂ ਸੀਗਾ ਜਿਹੜਾ ਇਹਨਾਂ ਦੀ ਘਰ ਵਾਲੀ ਦੇ ਮਤਲਬ ਦਿਮਾਗ ਦੇ ਵਿੱਚ ਚੱਲਦਾ ਸੀਗਾ। ਪਰ ਮੈਂ ਇੱਕ ਗੱਲ ਮਹਿਸੂਸ ਕਰਦਾ ਵੀ ਜੋਤ ਨਾਲ ਜੋਤ ਜਗਦੀ ਹੈਗੀ, ਤੇ ਮੈਂ ਸਮਝਦਾ ਹੋਰ ਪਤਾ ਨਹੀਂ ਨਿਰਮਲਾ ਕਿੰਨੀਆਂ ਜੋਤਾਂ ਜਗਾਊਗੀ। ਆਓ ਆਪਾਂ ਇਹਨਾਂ ਜੋਤਾਂ ਦਾ ਚਾਨਣ ਲਈਏ। ਤੁਹਾਡਾ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।